ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਾਦਸ਼ਾਹਪੁਰ ਮੰਡਿਆਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਦਾ ਹੈਗਾ ਸੱਜਣੋ ਮਲੇਰਕੋਟਲਾ। ਵੱਛੀ ਇੱਕ ਦਿਖਾਵਾਂਗੇ, ਪਹਿਲਾਂ ਤਾਂ ਇਹਦੇ ਕੱਦ ਦੀ ਆਈਡੀਆ ਲਾ ਲਿਓ ਇੱਥੋਂ। ਕੱਦ ਕਾਠ ਵੀ ਫੁੱਲ ਵੱਡਾ ਤੇ ਜਾਤ ਨਸਲ ਕੁਆਲਿਟੀ ਵੀ ਫੁੱਲ ਆ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਖੋਲ ਕੇ ਤੋਰ ਕੇ ਦਿਖਾ ਦਾਂਗੇ, ਤੇ ਜਿਹੜਾ ਰੇਟ ਆ, ਰੇਟ ਸੱਜਣੋ ਇਹਦਾ ਆਪਾਂ ਵੀਡੀਓ ਦੇ ਵਿੱਚੇ ਕਰਾ ਦਾਂਗੇ ਬਾਈ ਤੋਂ। ਆ ਜਾ ਖਾਨ ਫਿਰ, ਹੋਰ ਕਿਵੇਂ ਆ?
ਵਧੀਆ ਬਾਈ, ਤੁਸੀਂ ਦੱਸੋ? ਹੋਰ ਵਧੀਆ, ਗੁੱਡ ਗੁੱਡ।
ਚੜ੍ਹਦੀ ਕਲਾ। ਇੱਕ ਖਾਸੀਅਤ ਆ ਇਹ ਸੱਜਣ ਦੀ, ਬਿੱਲੇ ਤੇ ਮਾਰਦੇ ਕੈਮਰਾ ਪਹਿਲਾਂ, ਇਹ ਮੁੰਡਾ ਨਾ ਹੱਸਦਾ ਰਹਿੰਦਾ ਹਰੇਕ ਵੀਡੀਓ ਦੇ ਵਿੱਚ, ਨਾਰਾਜ਼ ਨਹੀਂ ਦੇਖਿਆ ਕਦੇ।
ਸਹੀ ਗੱਲ ਆ।
ਸੂਆ ਕਿਹੜਾ ਬਿੱਲੇ ਦਾ ਆਪਣਾ? ਖਾਨ ਸਾਹਿਬ
ਪਹਿਲਾ ਸੂਆ ਬਾਈ, ਰੀਜਨਲ ਪਹਿਲਾ ਸੂਆ, ਕੱਲ ਦੁਪਹਿਰੇ 1 ਵਜੇ ਦੀ ਸੂਈ ਹੋਈ ਆ।
ਜੇਰ
ਜੇਰ ਜੱਪਾ ਡਾਨਾ, ਵੀਡੀਓ ਫੋਟੋ ਆਪਣੇ ਕੋਲੇ ਹੈਗੀ ਆ, ਨਾਲ ਹੈਗਾ ਮੇਰ ਬੱਚਾ ਮੇਰ।
ਤੋਰ ਖੋਲ ਕੇ।
ਤੇ ਮੂੰਹੋਂ ਬਾਈ ਚਾਰ ਦੰਦ ਆ।
ਦੰਦਾਂ 'ਚ ਆ ਗਈ ਚਾਰ ਦੰਦ, ਸੂਆ ਆ ਗਈ ਪਹਿਲਾ, ਤੇ ਆਰਡਰ ਆ ਗਿਆ ਬਾਹਰ ਵਾਲੀਆਂ ਗਾਵਾਂ ਨਾਲ ਦਾ ਬਿਲਕੁਲ ਫਿਕਸ।
ਹਾਂ ਹਾਂ ਬਾਈ, ਜਮਾ ਫਿੱਟ ਫਿੱਟ ਲੇਵਾ, ਦੇਖ ਮਾੜਾ ਜਿਹਾ।
ਕੱਦ ਕਾਠ ਵੀ ਚੰਗਾ, ਫੁੱਲ ਵੱਡਾ ਕੱਦ ਕਾਠ ਆ, ਤੇ ਆਰਡਰ ਐਨ ਆ ਗਿਆ ਜਿਵੇਂ ਆਪਾਂ ਕਹੀਏ ਠੋਸ ਤੇ ਫਿਕਸ ਬਿਲਕੁਲ। ਤੇ ਇੱਥੋਂ ਬਿੱਲੇ ਸਾਰੀ ਦਿਖਾ ਦੀ ਮੈਂ, ਸ਼ਕੀਨ ਵੀ ਫੁੱਲ ਆ, ਜਿਵੇਂ ਆਪਾਂ ਕਹਿ ਲੈਣਾ ਨੁਕਰੀ ਬਸ਼ੇਰੀ ਵਾਲਾ ਕੰਮ ਆ,
ਹਾਂ, ਕਾਲੀ ਘੋੜੀ ਵਾਲਾ ਹੀ ਕੰਮ ਆ, ਦੇਖ
ਸ਼ਕੀਨ ਵੀ ਫੁੱਲ ਆ। ਦੰਦਾਂ ਚ ਆ ਗਈ ਪਿਓਰ ਚਾਰ ਦੰਦ। ਇੱਥੇ ਰੋਕੀ ਮਾੜੀ ਜੀ, ਇੱਥੇ ਰੋਕ।
ਲੈ ਠੰਡੀ ਠੁੰਡੀ ਦਿਖਾ ਦੇ ਲੈ, ਕੋਈ ਚੱਕਰ ਹੀ ਨਹੀਂ, ਲੈ ਜਿਵੇਂ ਮਰਜ਼ੀ ਖੜਾ ਰਹਿ।
ਸੁਭਾਅ ਦੀ ਆ ਗਈ ਬਾਈ ਕਹਿੰਦਾ ਬਿਲਕੁਲ ਠੰਡੀ ਸੀਲ, ਸ਼ਕੀਨ ਵੀ ਫੁੱਲ ਆ, ਥਣ ਦਾ ਸਾਈਜ਼ ਵੀ ਸੋਹਣਾ।
ਹਾਂ ਡਰਦੀ ਆ, ਡਰਦੀ ਆ, ਬਸ ਕੋਈ ਨਾ, ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ,
ਕੋਈ ਗੱਲ ਨਹੀਂ, ਦੇਣ ਦੇ ਗੇੜਾ, ਐਂ ਦਿਖਾ ਦੇ, ਐਂ ਦਿਖਾ ਦੇ ਬਿੱਲੇ ਹੋ ਕੇ ਨਾਲ ਨੂੰ।
ਦਿਖਾ ਦੇ ਦਿਖਾ ਦੇ।
ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ। ਕਿਹੜੀ ਕੰਪਨੀ ਦੀ ਹੈ ਇਹ?
ਇਹ ਬਾਈ ਹੈਗੀ ਆ ਜਰਸੀ ਦੀ 50-062 ਦੇ ਸੀਮਨ ਦੀ ਆਪ ਆ ਇਹ। ਇਹਦੀ ਮਾਂ ਸੀਗੀ HF।
ਹਾਂ, ਭੁਲੇਖਾ ਵਿੱਚ HF ਦਾ ਪਾਉਂਦੀ ਆ।
ਹਾਂ, ਇਹ HF ਚੋਂ ਕੱਢੀ ਹੋਈ ਆ, ਤਾਂ ਇਹਦਾ ਕੱਦ ਵੱਡਾ ਸਾਰਾ, ਬਾਕੀ ਇਨ ਬਿਨ ਜਰਸੀ ਆ।
ਠੀਕ ਹੈ ਗੱਲ, ਠੀਕ ਹੈ।
ਹਾਂ
ਇੱਥੋਂ ਪਛਾਣ ਤੋਂ ਦਿਖਾ ਬਿੱਲੇ, ਥਣ ਦਾ ਸਾਈਜ਼ ਦਿਖਾ ਕੇ ਨਾ ਇੱਕ ਵਾਰੀ ਇਧਰਲੇ ਬੰਨੇ ਵੀ ਦਿਖਾ ਦੇ, ਆਰਡਰ ਕੁਆਲਿਟੀ ਤੇ ਐਨ ਠੋਸ ਆ ਗਿਆ, ਤੇ ਬਾਡੀ ਬੂਡੀ ਵੀ ਦਿਖਾ ਦੇ ਸਮਾਰ ਕੇ। ਥਣ ਇਹਦਾ ਆ ਗਿਆ ਜਿਵੇਂ ਮੱਝਾਂ ਦਾ ਹੀ ਹੁੰਦਾ।
ਹਾਂ, ਥਣ ਬਾਹਲਾ ਚੰਗਾ ਵੀਰੇ, ਪਿਓਰ ਚਾਰ ਦੰਦ ਆ ਬਾਈ, ਅਗਲਾ ਚੈੱਕ ਕਰਕੇ ਲੈ ਜਿਹੜਾ ਹੋਊਗਾ ਫੁੱਲ।
ਦੰਦਾਂ 'ਚ ਪਿਓਰ ਚਾਰ ਦੰਦਾ, ਸ਼ਾਈਨਿੰਗ ਸ਼ੂਨਿੰਗ ਵੀ ਚੰਗੀ ਆ ਕਿ ਸ਼ੈਂਪੂ ਸ਼ੈਂਪੂ ਲਾਤਾ ਹੈ ਕਰਦਾ ਨੇ ਵਪਾਰੀ ਮੋਡੀਫਾਈ ਮਾ ਹੈ।
ਨਹੀਂ ਨਹੀਂ ਬਾਈ, ਸ਼ਾਈਨਿੰਗ ਹੀ ਖਰਾਕ ਵਾਲੀ ਸ਼ਾਈਨਿੰਗ ਆ, ਖਰਾਕ ਵਾਲੀ ਸ਼ਾਈਨਿੰਗ ਆ।
ਇਹ 'ਚ ਕੀ ਫਰਕ ਹੁੰਦਾ ਡਾਕਟਰ?
ਇਹ ਬਾਈ ਐ ਜਿਹੜਾ ਜਦੋਂ ਆਪਾਂ ਟ੍ਰਾਂਜੀਸ਼ਨ ਪੀਰੀਅਡ 'ਚ 20 ਦਿਨ ਪਹਿਲਾਂ ਨਾ ਵਧੀਆ ਸਾਂਭਦੇ ਆ ਪਸ਼ੂ ਨੂੰ, ਫਿਰ ਸ਼ਾਈਨਿੰਗ ਇਦਾਂ ਹੀ ਆਊ।
ਹਾਂਜੀ
ਕੁਛ ਤੁਹਾਨੂੰ ਪਤਾ ਕਾਲਾ ਰੰਗ ਉਹੀ ਵੱਧ ਚਮਕਦਾ।
ਠੀਕ ਹੈ ਗੱਲ। ਤੇ ਜਿਵੇਂ ਫੇਸ ਵਾਲੇ ਪੱਖ ਤੋਂ ਲਾ ਲਈਏ ਹਨਾ, ਤੇ ਲੰਬਾਈ ਵਾਲੇ ਪੱਖ ਤੋਂ ਲਾ ਲਈਏ,
ਹਾਂ ਹਾਂ ਹਾਂ, ਪੂਰੀ ਓਕੇ ਦੀ ਰਿਪੋਰਟ ਆ ਬਾਈ। ਅਗਲੇ ਸੂਏ ਵੱਛੀ ਦਾ ਮਤਲਬ ਪਤਾ ਹੀ ਨਹੀਂ ਕੀ ਕਰਦੇ।
ਐਤਕੀ ਕੀ ਕਰੂਗੀ?
ਐਕਤੀ ਬਾਈ ਇਹ 18 ਲੀਟਰ ਮੰਨ ਕੇ ਲੈ ਜੇ ਬਾਈ, ਜਿਹੜਾ ਵੀ ਲੈ ਕੇ ਜਾਂਦਾ, ਠੀਕ ਆ ਨਾ।
ਠੀਕ ਹੈ,
ਹੁਣ ਇਹਦੇ ਥੱਲੇ ਚੋਣ ਚੋਣ ਵਾਲੀ ਜਿਹੜੀ ਬੌਲੀ ਆ, ਖਾਲੀ ਨਹੀਂ ਕਰੀ, 12 ਹੋਵੇ 13 ਹੋਵੇ 14 ਹੀ ਹੋਵੇ, ਖਾਲੀ ਨਹੀਂ ਕਰੀ, 14 ਹੀ ਹੋਵੇ, ਐ ਨਹੀਂ ਪਤਾ।
ਹਾਂਜੀ ਹਾਂਜੀ, 14 ਹੀ ਹੋਵੇ।
ਹਾਂ 18 ਲੀਟਰ ਮੰਨ ਕੇ ਲੈ ਜਾਓ ਘੱਟੋ ਘੱਟ
ਠੀਕ ਹੈ। ਕਰੀ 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 ਇੱਧਰ ਨੂੰ, ਸ਼ਕੀਨ ਆ ਗਈ ਫੁੱਲ ਹਨਾ।
ਪੂਰੀ ਵੀਰੇ ਪੂਰੀ। ਆ ਦਿਖਾਈ ਦਿਖਾਈ, ਲੈ ਲੇਵਾ ਕੈਸਾ, ਲੈ ਦੇਖੀ ਦੇਖੀ, ਲੈ ਜਮਾ ਫਿੱਟ ਲੇਵਾ, ਲੈ ਬਾਹਰਲੀਆਂ ਗਾਵਾਂ ਵਾਲਾ ਲੇਵਾ ਬਾਈ, ਸੁਭਾਅ ਦੀ ਫੁੱਲ ਠੰਡੀ ਆ ਬਾਈ, ਪੂਰੀ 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 ਠੰਡੀ ਆ, ਓਕੇ ਦੀ ਰਿਪੋਰਟ ਆ।
ਸੁਭਾਅ ਦੀ ਕਿਵੇਂ ਆ? ਸੁਭਾਅ ਦੀ ਕਿਵੇਂ ਆ? ਸੁਭਾਅ ਦੀ ਠੰਡੀ ਆ ਜਮਾ, ਐਨ ਠੋਸ ਲੇਵਾ ਆ ਗਿਆ, ਤੇ ਸੁਭਾਅ ਦੀ ਆ ਗਈ ਠੰਡੀ ਬਿਲਕੁਲ। ਚਵਾਈ ਦੀ ਕਿਵੇਂ ਖਾਨ?
ਥਣ ਦੇਖ ਬਾਈ, ਥਣ ਜਮਾ ਮੱਝ ਵਰਗਾ ਲੱਗਿਆ ਆ, ਰੁੱਗ ਰੁੱਗ ਦੀ ਚਵਾਈ ਇਹਦੀ।
ਠੀਕ ਹੈ ਗੱਲ।
ਹਾਂ ਇੱਧਰ ਹੀ ਦਿਖਾ ਦੇ ਬਾਈ ਲਵੇ ਹੋ ਕੇ ਮਾੜਾ ਜਿਹਾ ਥਣ ਮੂਹਰ ਦੀ।
ਥਣ ਦਾ ਸਾਈਜ਼ ਕਰਾ ਦੇ ਬਿੱਲੇ ਚੈੱਕ ਸਮਾਰ ਕੇ ਨੇੜਿਓਂ।
ਹਾਂ
ਚਾਰੋਂ ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ ਤੇ ਆ ਗਿਆ ਤਕਰੀਬਨ ਮੱਝਾਂ ਨਾਲ ਦਾ।
ਹਾਂ।
ਇੱਥੋਂ ਅਡਰ ਦਿਖਾ ਦੇ ਹੁਣ। ਪੈਸੇ ਕਿੰਨੇ ਲੈ ਲਏਗਾ ਇਹਦੇ?
ਪੈਸੇ ਬਾਈ ਜਿਹੜਾ ਆਪਾਂ ਇਹਦਾ ਅੱਜ ਰੇਟ ਕਰਨਾ, ਜਮਾਂ ਹੀ ਹੈਰਾਨ ਕਰਨ ਵਾਲਾ ਰੇਟ ਹੈ, ਕੁੱਲ 65,000 ਰੁਪਏ।
65,000 ਦੀ ਦੇ ਦਾਂਗੇ, ਥੋੜਾ ਬਹੁਤ ਹੀ ਛੋਟ ਛੱਪਾ ਹੋ ਜੇ।
ਕੁੱਲ 65,000 ਕਰਾਂਗੇ ਬਾਈ।
ਠੀਕ ਹੈ ਗੱਲ।
ਹਾਂ,
ਤੇ ਇਹਦਾ ਰੇਟ ਆਪਾਂ ਦੱਸਤਾ ਖਾਨ 65,000, ਮਾਨਤਾਨ ਉਹ ਚ ਹੋ ਜੂ।
65,000 ਰੁਪਏ। ਮੈਂ ਬਾਈ ਜਿਹੜਾ ਜਿਹਨਾਂ ਨੂੰ ਬੰਦਾ ਖਰੀਦਦਾਰ ਹੋਵੇ ਨਾ ਚਾਹਵਾਨ, ਆਪਾਂ ਨੂੰ ਮੋੜਦੇ ਨਹੀਂ ਹੈਗੇ, ਫੋਨ ਲਾ ਲਵੇ।
ਠੀਕ ਹੈ, ਨੰਬਰ ਬੋਲ ਫਿਰ।
9872506314, 9872506314।
9872506314 ਬਾਈ ਦਾ ਨੰਬਰ ਆ। ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ ਆ, ਆਪ ਹੈਗੀ ਆ 50 062 ਦੀ।
62 ਦੀ ਜਰਸੀ ਦੀ।
ਹਾਂ, ਤੇ ਮਾਦਰੇ ਦੀ ਹੈਗੀ ਦੀ HF।
ਹਾਂ, ਉਹਦਾ ਵੀ 24 ਕਿਲੋ ਦਾ ਰਿਕਾਰਡ ਦੀ।
ਹਾਂ, ਉਹਦਾ ਰਿਕਾਰਡ ਵੀ ਬਾਈ ਕਹਿੰਦਾ ਚੰਗਾ ਤੀ ਤੇ ਬਾਕੀ ਇੱਥੋਂ ਅਡਰ ਕੁਆਲਿਟੀ ਵੀ ਦੱਸਦੀ ਹੈ ਇਹਦੀ। ਤੇ ਨੰਬਰ ਬਾਈ ਦਾ ਮਿਲਾ ਲਿਓ, ਜਿਹੜੇ ਸੱਜਣ ਨੂੰ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।